ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ। ਦੇਖੋ, ਇਸ ਡਿਜ਼ਾਈਨ ਨੂੰ ਆਪਾਂ ਇੱਕ ਰੰਗ ਵਿੱਚ ਵੀ ਬਣਾ ਸਕਦੇ ਹਾਂ, ਦੋ ਰੰਗਾਂ ਵਿੱਚ ਵੀ, ਤਿੰਨ ਰੰਗਾਂ ਵਿੱਚ ਵੀ ਜਾਂ ਜ਼ਿਆਦਾ ਰੰਗਾਂ ਵਿੱਚ ਵੀ ਮਲਟੀ ਕਲਰ ਡਿਜ਼ਾਈਨ ਬਣਾ ਸਕਦੇ ਹਾਂ, ਠੀਕ ਹੈ। ਇੱਥੇ ਮੈਂ ਦੇਖੋ ਇੱਕ ਵਾਰ ਡਿਜ਼ਾਈਨ ਰਿਪੀਟ ਕੀਤਾ, ਦੂਸਰੀ ਵਾਰ ਡਿਜ਼ਾਈਨ ਹੈ ਜਿਹੜਾ ਤੁਹਾਡੇ ਤੁਹਾਨੂੰ ਜਿਹੜਾ ਬਣਾ ਕੇ ਦਿਖਾਉਂਗੀ, ਠੀਕ ਹੈ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ ਬਲਾਊਜ਼। ਜਿਹੜੀ ਆਪਣੀ ਇਹ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ, ਉਲਟੀ ਸਾਈਡ ਤੋਂ ਸ਼ੁਰੂ ਹੋਊਗੀ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, ਔਡ ਨੰਬਰ ਵਿੱਚ ਕੁੰਡੇ ਲੈਣੇ ਆ, ਮਤਲਬ ਦੋ ਤੇ ਡਿਵਾਈਡ ਨਾ ਹੁੰਦੇ ਹੋਣ, ਜਿਵੇਂ ਤਿੰਨ, ਛੇ, ਨੌ, ਬਾਰਾਂ, ਪੰਦਰਾਂ, ਅਠਾਰਾਂ, ਇਸ ਤਰ੍ਹਾਂ, ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਦੀ ਪਹਿਲੀ ਸਿਲਾਈ। ਬਾਰਡਰ ਬਣਾਉਣ ਤੋਂ ਬਾਅਦ ਜਿਹੜੀ ਪਹਿਲੀ ਸਿਲਾਈ ਆਪਾਂ ਉਲਟੀ ਸਾਈਡ ਤੋਂ ਸ਼ੁਰੂ ਕਰਨੀ ਹੈ, ਦੂਸਰਾ ਕਲਰ ਆਪਾਂ ਲਗਾ ਲੈਣਾ। ਕਲਰ ਤੁਸੀਂ ਜਿਹੜਾ ਵੀ ਲਗਾਉਣਾ ਉਹੀ ਲਗਾ ਸਕਦੇ ਆ, ਬਸ ਇਸ ਤਰ੍ਹਾਂ ਦੇਖਣਾ ਜਿਹੜੇ ਆਪਣੇ ਕਲਰ ਹੈ ਉਹ ਜਿਹੜੇ ਉੱਠਦੇ ਹੋਣ ਇਸ ਤਰ੍ਹਾਂ, ਮਤਲਬ ਪਹਿਲੀ ਸਿਲਾਈ ਡਿਜ਼ਾਈਨ ਦੀ ਉਲਟੀ ਸਾਈਡ ਤੋਂ। ਦੇਖੋ, ਪਹਿਲੀ ਸਿਲਾਈ ਆਪਾਂ ਲਗਾ ਲਿਆ ਦੂਸਰਾ ਕਲਰ, ਬਾਰਡਰ ਸੀਗਾ ਆਪਣਾ ਵਾਈਟ ਕਲਰ ਦਾ, ਤਾਂ ਹੁਣ ਦੂਸਰਾ ਕਲਰ ਲਗਾ ਲਿਆ ਇੱਥੇ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਜੇਕਰ ਮੇਰੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਆ ਤੇ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਹੋਰ ਵੀ ਬਹੁਤ ਹੀ ਸੋਹਣੇ ਤੇ ਸੌਖੇ ਡਿਜ਼ਾਈਨ ਤੁਸੀਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ, ਕਿਉਂਕਿ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਡੇ ਲਈ ਸੋਹਣੇ ਤੇ ਸੌਖੇ ਡਿਜ਼ਾਈਨ ਲੈ ਕੇ ਆਵਾਂ, ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ। ਪਹਿਲੀ ਸਿਲਾਈ ਕੰਪਲੀਟ ਹੋ ਗਈ ਉਲਟੀ ਸਾਈਡ ਤੋਂ, ਠੀਕ ਹੈ ਜੀ। ਦੂਸਰੀ ਸਿਲਾਈ ਆ ਗਈ ਆਪਣੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਅੱਗੇ ਕਰਨਾ ਹੈ ਇਸ ਤਰ੍ਹਾਂ। ਇੱਕ ਕੁੰਡਾ ਆਪਾਂ ਜਿਹੜਾ ਉਤਾਰਾਂਗੇ, ਇੱਕ ਉਲਟਾ, ਇੱਕ ਉਤਾਰਾਂਗੇ, ਇਸ ਤਰ੍ਹਾਂ ਬਣਾਉਣਾ ਨਹੀਂ, ਇੱਕ ਉਲਟਾ, ਇੱਕ ਉਤਾਰਨਾ, ਇੱਕ ਉਲਟਾ, ਇੱਕ ਉਤਾਰਨਾ, ਇੱਕ ਉਲਟਾ, ਇੱਕ ਉਤਾਰਾਂਗੇ, ਇੱਕ ਉਲਟਾ, ਇੱਕ ਉਤਾਰਾਂਗੇ, ਇੱਕ ਉਲਟਾ। ਇਸ ਤਰ੍ਹਾਂ ਸਾਰੀ ਸਿਲਾਈ ਇਸੇ ਤਰ੍ਹਾਂ ਬਣਾਉਣੀ ਹੈ। ਕੁੰਡਾ ਸਲਿੱਪ ਕਰਦੇ ਜਾਣਾ, ਇਹ ਕੁੰਡਾ ਉਲਟਾ ਬਣਾ ਲੈਣਾ, ਇੱਕ ਸਲਿੱਪ ਇੱਕ ਉਲਟਾ।
ਲਓ ਜੀ, ਦੂਸਰੀ ਸਿਲਾਈ ਕੰਪਲੀਟ ਹੋ ਗਈ। ਤੀਸਰੀ ਸਿਲਾਈ ਆ ਗਈ ਡਿਜ਼ਾਈਨ ਦੀ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲਾਂਗੇ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਕਈ ਵਾਰ ਆਪਣੇ ਕੋਲ ਕਈ ਰੰਗਾਂ ਦੀ ਥੋੜ੍ਹੀ ਥੋੜ੍ਹੀ ਪੱਛਮ ਬਚ ਜਾਂਦੀ ਹੈ, ਤਾਂ ਆਪਾਂ ਇਸ ਤਰ੍ਹਾਂ ਕੋਈ ਆਪਣਾ ਮਲਟੀ ਕਲਰ ਪ੍ਰੋਜੈਕਟ ਤਿਆਰ ਕਰ ਸਕਦੇ ਹਾਂ, ਜਿਵੇਂ ਬੱਚਿਆਂ ਦੇ ਕੋਟੀਆਂ, ਸਵੈਟਰ, ਸੌਕਸ, ਕੈਪ। ਠੀਕ ਹੈ। ਲਓ ਜੀ, ਤੀਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਆ ਗਏ ਆਪਾਂ ਰਾਈਟ ਸਾਈਡ ਤੇ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਠੀਕ ਹੈ, ਥ੍ਰੈਡ ਕਰਾਂਗੇ ਅੱਗੇ। ਜਿਹੜਾ ਕੁੰਡਾ ਉਤਾਰਿਆ ਸੀ ਹੁਣ ਆਪਾਂ ਉਹਨੂੰ ਉਲਟਾ ਬਣਾਵਾਂਗੇ। ਜਿਹੜਾ ਉਲਟਾ ਬਣਾਇਆ ਸੀ ਉਹਨੂੰ ਇਸ ਤਰ੍ਹਾਂ ਉਤਾਰਾਂਗੇ। ਤਾਂ ਇਸੇ ਤਰ੍ਹਾਂ ਇੱਕ ਕੁੰਡਾ ਉਲਟਾ, ਇੱਕ ਉਤਾਰਿਆ, ਇੱਕ ਉਲਟਾ, ਇੱਕ ਸਲਿੱਪ, ਉਲਟਾ ਸਲਿੱਪ, ਉਲਟਾ ਸਲਿੱਪ, ਉਲਟਾ ਸਲਿੱਪ, ਉਲਟਾ ਸਲਿੱਪ, ਉਲਟਾ ਸਲਿੱਪ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਕੰਪਲੀਟ ਕਰ ਲੈਣੀ ਹੈ। ਲਾਸਟ ਵਾਲਾ ਸਿੱਧਾ ਬਣਾਓ ਚਾਹੇ ਉਲਟਾ, ਤੁਹਾਡੀ ਆਪਣੀ ਮਰਜ਼ੀ। ਠੀਕ ਹੈ ਜੀ। ਹੁਣ ਆ ਗਏ ਆਪਾਂ ਰੋਂਗ ਸਾਈਡ ਤੇ। ਰੋਂਗ ਸਾਈਡ ਤੋਂ ਸਾਰੀ ਸਿਲਾਈ ਉਲਟੀ ਬਣਾਉਣੀ ਇਸ ਤਰ੍ਹਾਂ। ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਦੋ ਸਿਲਾਈਆਂ ਦਾ ਹੀ ਆਪਣਾ ਇਹ ਡਿਜ਼ਾਈਨ ਹੈ, ਕਿਉਂਕਿ ਇੱਕ ਸਿਲਾਈ 'ਚ ਤਾਂ ਆਪਾਂ ਥ੍ਰੈਡ ਲਗਾਉਂਦੇ ਆਪਾਂ, ਦੂਸਰਾ ਉਲਟੀ ਸਾਈਡ ਤੋਂ। ਡਿਜ਼ਾਈਨ ਹੈ ਜਿਹੜਾ ਸਿੱਧੀ ਸਾਈਡ ਤੋਂ ਦੋ ਸਿਲਾਈਆਂ ਤੇ ਆਉਂਦਾ, ਬਾਕੀ ਸਿੱਧੀਆਂ ਉਲਟੀਆਂ ਸਿਲਾਈਆਂ। ਲਓ ਜੀ, ਹੁਣ ਇੱਥੇ ਆਪਾਂ ਇੱਕ ਵਾਰ ਡਿਜ਼ਾਈਨ ਰਿਪੀਟ ਕਰ ਲਿਆ, ਦੋ ਸਿਲਾਈਆਂ, ਠੀਕ ਹੈ, ਸਿੱਧੀ ਸਾਈਡ ਤੋਂ ਦੋ। ਤਾਂ ਇਹੀ ਦੋ ਸਿਲਾਈਆਂ ਹੁਣ ਆਪਾਂ ਦੁਬਾਰਾ ਰਿਪੀਟ ਕਰਾਂਗੇ। ਡਿਜ਼ਾਈਨ ਥੋੜ੍ਹਾ ਜਿਹਾ ਚੜਾਈ 'ਚ ਬਣਾਵਾਂਗੇ, ਠੀਕ ਹੈ। ਇਹਨੂੰ ਚੜਾਈ 'ਚ ਕਿੰਨਾ ਰੱਖਣਾ ਹੈ ਤੁਹਾਡੀ ਆਪਣੀ ਮਰਜ਼ੀ ਹੈ। ਜੇਕਰ ਤੁਸੀਂ ਇਹਨੂੰ ਇੰਨਾ ਚੜਾਈ 'ਚ ਰੱਖਣਾ ਤਾਂ ਦੇਖੋ ਇੱਥੇ ਮੈਂ ਸਿੱਧੀ ਸਾਈਡ ਤੋਂ ਚਾਰ ਸਲਾਈਆਂ ਬਣੀਆਂ ਡਿਜ਼ਾਈਨ ਦੀਆਂ, ਤੁਸੀਂ ਅੱਠ ਵੀ ਬਣਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਹੀ ਡਿਜ਼ਾਈਨ ਦੁਬਾਰਾ ਰਿਪੀਟ ਕਰਾਂਗੇ। ਸਿੱਧੀ ਸਾਈਡ ਤੋਂ ਡਿਜ਼ਾਈਨ ਦੀ ਜਿਹੜੀ ਆਪਾਂ ਪਹਿਲੀ ਸਿਲਾਈ ਰਿਪੀਟ ਕੀਤੀ ਸੀ ਥ੍ਰੈਡ ਲਗਾਉਣ ਤੋਂ ਬਾਅਦ, ਪਹਿਲਾ ਕੁੰਡਾ ਉਤਾਰਿਆ, ਦੂਸਰਾ ਉਲਟਾ, ਫਿਰ ਉਤਾਰਿਆ, ਉਲਟਾ, ਕੁੰਡਾ ਉਤਾਰਿਆ, ਉਲਟਾ, ਕੁੰਡਾ ਉਤਾਰਿਆ, ਇੱਕ ਉਲਟਾ, ਇਸੇ ਤਰ੍ਹਾਂ। ਠੀਕ ਹੈ, ਸਾਰੀ ਸਿਲਾਈ ਆਪਣੀ ਇਸੇ ਤਰ੍ਹਾਂ ਹੀ ਜਾਊਗੀ। ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਲਾਂਗੇ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲਾਂਗੇ। ਫਿਰ ਰਾਈਟ ਸਾਈਡ ਤੇ ਉਸੇ ਤਰ੍ਹਾਂ ਡਿਜ਼ਾਈਨ ਦੀ ਦੂਸਰੀ ਸਿਲਾਈ ਆਊਗੀ। ਜਿਹੜਾ ਕੁੰਡਾ ਆਪਾਂ ਉਤਾਰਿਆ ਸੀ ਉਹਨੂੰ ਬਣਾਵਾਂਗੇ ਉਲਟਾ, ਜਿਹੜਾ ਉਲਟਾ ਬਣਾਇਆ ਸੀ ਉਹਨੂੰ ਸਲਿੱਪ ਕਰਾਂਗੇ। ਤਾਂ ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ। ਲਓ ਜੀ, ਹੁਣ ਆਪਾਂ ਰੋਂਗ ਸਾਈਡ ਤੋਂ ਵਾਈਟ ਕਲਰ ਲਗਾਵਾਂਗੇ। ਸਾਰੀ ਸਿਲਾਈ ਆਪਾਂ ਉਲਟੀ ਬਣਾਵਾਂਗੇ ਰੋਂਗ ਸਾਈਡ ਤੋਂ। ਲਓ ਜੀ, ਹੁਣ ਆਪਾਂ ਰਾਈਟ ਸਾਈਡ ਤੋਂ ਵੀ ਉਲਟੀ ਬਣਾਵਾਂਗੇ।
ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਦੀ ਹਾਂ ਮੈਂ। ਸਿੱਧੀ ਸਾਈਡ ਤੋਂ ਆਪਾਂ ਉਲਟੀ ਸਿਲਾਈ ਬਣਾ ਲਈ, ਹੁਣ ਉਲਟੀ ਸਾਈਡ ਤੋਂ ਵੀ ਸਾਰੀ ਸਿਲਾਈ ਉਲਟੀ ਬਣਾਵਾਂਗੇ, ਕਿਉਂਕਿ ਉਲਟੀ ਸਾਈਡ ਤੋਂ ਸਾਰੀਆਂ ਸਿਲਾਈਆਂ ਉਲਟੀਆਂ ਹੀ ਬਣਦੀਆਂ, ਠੀਕ ਹੈ। ਲਓ ਜੀ, ਜਦੋਂ ਆਪਾਂ ਦੋ ਸਿਲਾਈਆਂ ਕੰਪਲੀਟ ਕਰ ਲੈਂਦੇ ਹਾਂ ਉਲਟੀਆਂ, ਤਾਂ ਇੱਕ ਲਾਈਨ ਬਣ ਜਾਂਦੀ, ਦੇਖੋ ਇਸ ਤਰ੍ਹਾਂ, ਠੀਕ ਹੈ। ਇੱਕ ਉਲਟੀ ਲਾਈਨ ਬਣ ਕੇ ਆ ਜਾਂਦੀ, ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਆਉਂਦਾ। ਹੁਣ ਆਪਾਂ ਇਹ ਸਿਲਾਈਆਂ ਬਣਾਉਣਾ, ਠੀਕ ਹੈ। ਇੱਕ ਸਿੱਧੀ, ਇੱਕ ਉਲਟੇ ਪਾਸੇ ਤੋਂ ਉਲਟੀ, ਫਿਰ ਤੀਸਰੀ ਸਿੱਧੀ, ਫਿਰ ਚੌਥੀ ਸਿਲਾਈ ਜਿਹੜੀ ਆਪਣੀ ਉਲਟੀ। ਇਸ ਤਰ੍ਹਾਂ ਮੈਂ ਸਿਲਾਈਆਂ ਗੈਪ ਦੀਆਂ ਸਿਲਾਈਆਂ ਵਿੱਚ ਬਣਾ ਕੇ ਕੰਪਲੀਟ ਕਰਦੀ ਹਾਂ। ਉਸ ਤੋਂ ਬਾਅਦ ਤੁਹਾਨੂੰ ਫਿਰ ਥ੍ਰੈਡ ਲਗਾਉਣਾ ਦੱਸੂੰਗੀ ਅੱਗੇ। ਜੀ, ਗੈਪ ਵਾਲੀਆਂ ਚਾਰ ਸਿਲਾਈਆਂ ਕੰਪਲੀਟ ਕਰਨ ਤੋਂ ਬਾਅਦ ਸਿੱਧੀ ਸਾਈਡ ਤੋਂ ਆਪਾਂ ਉਲਟੀ ਸਿਲਾਈ ਬਣਾਵਾਂਗੇ ਫਿਰ ਪਹਿਲਾਂ, ਠੀਕ ਹੈ। ਉਸ ਤੋਂ ਬਾਅਦ ਉਲਟੀ ਸਾਈਡ ਤੋਂ ਆਪਾਂ ਕਲਰ ਚੇਂਜ ਕਰਾਂਗੇ, ਕਿਉਂਕਿ ਆਪਾਂ ਇਹ ਵਾਲੀ ਚਿੱਟੀ ਲਾਈਨ ਬਣਾਉਣੀ ਹੈ, ਇਸ ਲਈ ਉਲਟੀ ਸਿਲਾਈ। ਲਓ ਜੀ, ਉਲਟੀ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਉਲਟੀ ਸਾਈਡ ਤੋਂ ਜਿਹੜਾ ਵੀ ਕਲਰ ਆਪਣਾ ਲਗਾਉਣਾ, ਕਲਰ ਲਗਾ ਕੇ ਜਿਵੇਂ ਆਪਾਂ ਇੱਥੇ ਡਿਜ਼ਾਈਨ ਸ਼ੁਰੂ ਕੀਤਾ ਸੀ ਉਸੇ ਤਰ੍ਹਾਂ ਆਪਾਂ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ। ਇਹ ਕੁੰਡਾ ਤਾਂ ਪਹਿਲਾਂ ਕੁੰਡਾ ਉਤਾਰਿਆ ਜਿਹੜਾ ਵਾਧੂ, ਠੀਕ ਹੈ। ਉਸ ਤੋਂ ਬਾਅਦ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਉਤਾਰਿਆ, ਉਲਟਾ ਉਤਾਰਿਆ, ਉਲਟਾ, ਠੀਕ ਹੈ। ਇਸ ਤਰ੍ਹਾਂ ਆਪਾਂ ਡਿਜ਼ਾਈਨ ਅੱਗੇ ਸ਼ੁਰੂ ਕਰ ਲੈਣਾ, ਠੀਕ ਹੈ। ਤਾਂ ਇਸ ਤਰ੍ਹਾਂ ਆਪਣਾ ਅੱਗੇ ਅੱਗੇ ਜਿਹੜਾ ਡਿਜ਼ਾਈਨ ਬਣਦਾ ਜਾਊਗਾ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।